ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਤੁਹਾਡੇ ਲਈ ਅੱਜ ਲੈ ਕੇ ਆਈ ਹੈ ਅਚਾਰੀ ਬੈਂਗਨ ਦੀ ਰੈਸਿਪੀ। ਇਹ ਬਹੁਤ ਹੀ ਜ਼ਾਇਕੇਦਾਰ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਏਗੀ। ਸੋ ਇੱਥੇ ਮੈਂ ਲਏ ਹੋਏ ਨੇ ਅੱਧਾ ਕਿਲੋ ਬੈਂਗਨ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ। ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਹ ਰੈਸਿਪੀ ਬਣਾਉਣ ਲਈ ਬੈਂਗਨ ਜਿਹੜੇ ਆ ਉਹ ਛੋਟੇ ਸਾਈਜ਼ ਦੇ ਹੋਣ, ਮਤਲਬ ਕਿ ਜਿਨ੍ਹਾਂ ਦੇ ਵਿੱਚ ਬੀਜ ਜਿਹੜੇ ਆ ਬਹੁਤ ਘੱਟ ਹੋਣ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਆਪਾਂ ਬੈਂਗਨ ਨੂੰ ਸੈਂਟਰ ਦੇ ਵਿੱਚੋਂ ਕੱਟ ਕਰਾਂਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਬੈਂਗਨ ਦਾ ਸਾਈਜ਼ ਥੋੜ੍ਹਾ ਵੱਡਾ ਆ, ਤਾਂ ਤੁਸੀਂ ਉਹਦੇ ਸੈਂਟਰ ਦੇ ਵਿੱਚੋਂ 2 ਜਾਂ 3 ਕੱਟ ਵੀ ਜਿਹੜੇ ਆ ਲਗਾ ਸਕਦੇ ਹੋ। ਇਸੇ ਤਰ੍ਹਾਂ ਆਪਾਂ ਆਪਣੇ ਸਾਰੇ ਬੈਂਗਨਾਂ ਨੂੰ ਚੰਗੀ ਤਰ੍ਹਾਂ ਕੱਟ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਸਾਰੇ ਬੈਂਗਨ ਜਿਹੜੇ ਨੇ ਉਹ ਕੱਟ ਹੋ ਚੁੱਕੇ ਨੇ। ਬੈਂਗਨ ਜਿਹੜੇ ਨੇ ਉਹ ਆਇਰਨ ਰਿਚ ਹੁੰਦੇ ਨੇ। ਇਹਨਾਂ 'ਚ ਵਿਟਾਮਿਨ ਸੀ, ਵਿਟਾਮਿਨ ਬੀ ਵੀ ਹੁੰਦਾ ਹੈ। ਸੋ ਇਹਦੇ 'ਚ ਆਪਾਂ ਹੁਣ ਸਭ ਤੋਂ ਪਹਿਲੇ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਇਹ ਮੈਂ ਤਕਰੀਬਨ ਹਾਫ ਚਮਚ ਲਈ ਹੈ। ਇਹਦੇ ਨਾਲ ਕੀ ਆ, ਇੱਕ ਤਾਂ ਰੰਗਤ ਬਹੁਤ ਅੱਛੀ ਆਉਂਦੀ ਹੈ ਅਤੇ ਦੂਸਰਾ ਟੇਸਟ ਵੀ ਬਹੁਤ ਇਨਹਾਂਸ ਹੁੰਦਾ ਹੈ। ਨਾਲ ਹੀ ਮੈਂ ਇਹਦੇ 'ਚ ਪਾਵਾਂਗੀ ਹਾਫ ਚਮਚ ਤੋਂ ਵੀ ਹਾਫ ਨਮਕ। ਨਮਕ ਆਪਾਂ ਇੱਥੇ ਘੱਟ ਇਸ ਲਈ ਰੱਖ ਰਹੇ ਹਾਂ ਕਿਉਂਕਿ ਆਪਾਂ ਜਿਹੜਾ ਆ ਬਾਅਦ ਵਿੱਚ ਵੀ ਨਮਕ ਐਡ ਕਰਨਾ ਆ, ਪਲੱਸ ਆਪਾਂ ਅਚਾਰ ਦਾ ਮਸਾਲਾ ਵੀ ਐਡ ਕਰਨਾ ਆ। ਸੋ ਆਪਾਂ ਸਟਾਰਟਿੰਗ ਦੇ ਵਿੱਚ ਨਮਕ ਜਿਹੜਾ ਆ ਉਹ ਘੱਟ ਹੀ ਰੱਖਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰੇ ਬੈਂਗਨਾਂ ਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰਨਾ ਆ ਤਾਂ ਕਿ ਨਮਕ ਔਰ ਜਿਹੜੀ ਮਿਰਚ ਆ ਉਹ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਰਚ ਜਾਏ। ਜੇ ਤੁਹਾਨੂੰ ਲੱਗੇ ਕਿ ਬੈਂਗਨ ਜਿਹੜੇ ਆ ਅੱਛੀ ਤਰ੍ਹਾਂ ਮਿਕਸ ਨਹੀਂ ਹੋਏ, ਤਾਂ ਤੁਸੀਂ ਇਹਨਾਂ ਨੂੰ ਟੌਸ ਵੀ ਕਰ ਸਕਦੇ ਹੋ। ਮੈਨੂੰ ਲੱਗ ਰਿਹਾ ਸੀਗਾ ਕਿ ਜਿਹੜੇ ਨੀਚੇ ਵਾਲੇ ਬੈਂਗਨ ਆ ਉਹ ਥੋੜ੍ਹੇ ਅੱਛੀ ਤਰ੍ਹਾਂ ਮਿਕਸ ਨਹੀਂ ਹੋਏ, ਸੋ ਮੈਂ ਇਹਨਾਂ ਨੂੰ ਇੱਕ ਵਾਰੀ ਟੌਸ ਕਰ ਲਿਆ ਆ ਅੱਛੀ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਸਾਈਡ 'ਤੇ ਰੱਖ ਦਾਂਗੇ ਅਤੇ ਆਪਣੀ ਜਿਹੜੀ ਆ ਤੜਕੇ ਦੀ ਤਿਆਰੀ ਕਰਾਂਗੇ। ਇੱਥੇ ਮੈਂ ਲਿਆ ਹੋਇਆ ਆ ਹਾਫ ਕੜਛੀ ਸਰ੍ਹੋਂ ਦਾ ਤੇਲ। ਇਹਦੇ 'ਚ ਸਭ ਤੋਂ ਪਹਿਲੇ ਆਪਾਂ ਪਾਵਾਂਗੇ ਆਪਣਾ ਜੀਰਾ। ਜੀਰੇ ਤੋਂ ਬਾਅਦ ਅਸੀਂ ਇਹਦੇ 'ਚ ਐਡ ਕਰਾਂਗੇ ਹਾਫ ਟੇਬਲ ਸਪੂਨ ਹਲਦੀ। ਨਾਲ ਹੀ ਅਸੀਂ ਇੱਥੇ ਪਾਵਾਂਗੇ ਹਾਫ ਟੀਸਪੂਨ ਅਜਵੈਨ। ਅਜਵੈਨ ਜਿਹੜੀ ਆ ਉਹ ਹਾਜ਼ਮੇ ਲਈ ਬਹੁਤ ਹੀ ਅੱਛੀ ਹੁੰਦੀ ਹੈ।
ਔਰ ਨਾਲ ਹੀ ਮੈਂ ਇੱਥੇ ਪਾ ਰਹੀ ਹਾਂ ਹਾਫ ਟੀ ਸਪੂਨ ਗਰਮ ਮਸਾਲਾ। ਬੈਂਗਣਾਂ ਦੀ ਸਭ ਤੋਂ ਜ਼ਿਆਦਾ ਖਾਸੀਅਤ ਕੀ ਹੈਗੀ ਆ, ਇਹ ਬਹੁਤ ਹੀ ਘੱਟ ਤੇਲ ਦੇ ਵਿੱਚ ਕੁੱਕ ਹੋ ਜਾਂਦੇ ਨੇ। ਸੋ ਇਸ ਲਈ ਅਸੀਂ ਇੱਥੇ ਬਿਲਕੁਲ ਥੋੜ੍ਹਾ ਆਇਲ ਯੂਜ਼ ਕੀਤਾ ਹੈ। ਔਰ ਇੱਥੇ ਆਪਾਂ ਨੂੰ ਕੋਈ ਵੀ ਪਿਆਜ਼, ਟਮਾਟਰ ਯੂਜ਼ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਇਹਨਾਂ ਸਪਾਈਸਿਸ ਨਾਲ ਹੀ ਬਹੁਤ ਅੱਛੇ ਜਿਹੜੇ ਆ ਆਪਣੇ ਬਤਾਊਂ ਜਿਹੜੇ ਆ ਰੈਡੀ ਹੋ ਜਾਣਗੇ। ਹੁਣ ਅਸੀਂ ਬੈਂਗਣਾਂ ਨੂੰ ਆਪਣੇ ਮਸਾਲੇ ਦੇ ਵਿੱਚ ਐਡ ਕਰਤਾ ਹੈ, ਤੜਕੇ ਦੇ ਵਿੱਚ। ਇਹਨੂੰ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਆ, ਆਪਣੀ ਜਿਹੜੀ ਗੈਸ ਫਲੇਮ ਆ ਉਹਨੂੰ ਆਪਾਂ ਸਲੋ ਕਰਨਾ ਆ, ਕਿਉਂਕਿ ਸਲੋ ਫਲੇਮ 'ਤੇ ਇਹ ਜਿਹੜੇ ਆ ਬਹੁਤ ਹੀ ਅੱਛੇ ਕੁੱਕ ਹੁੰਦੇ ਆ। ਅਗਰ ਆਪਾਂ ਤੇਜ਼ ਫਲੇਮ 'ਤੇ ਕੁੱਕ ਕਰਾਂਗੇ ਤਾਂ ਇਹ ਜਿਹੜੇ ਆ ਜਲ ਜਾਣਗੇ। ਸੋ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਿਆ ਆ। ਹੁਣ ਆਪਾਂ ਆਪਣੀ ਗੈਸ ਫਲੇਮ ਜਿਹੜੀ ਆ ਉਹਨੂੰ ਸਲੋ ਕਰ ਦਿੰਦੇ ਆ ਤੇ ਬੈਂਗਣਾਂ ਨੂੰ ਆਪਾਂ ਜਿਹੜਾ ਉੱਪਰੋਂ ਕਵਰ ਕਰ ਲਾਂਗੇ ਤੇ ਥੋੜ੍ਹੀ ਦੇਰ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ। ਅਪਰੋਕਸੀਮੇਟ 2 ਮਿੰਟ ਤੋਂ ਬਾਅਦ ਆਪਾਂ ਆਪਣੇ ਬੈਂਗਣਾਂ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕੁੱਕ ਹੋਣੇ ਸ਼ੁਰੂ ਹੋ ਗਏ ਨੇ। ਆਲਮੋਸਟ 50% ਤਾਂ ਇਹ ਕੁੱਕ ਹੋ ਹੀ ਚੁੱਕੇ ਨੇ। ਇਹਨਾਂ ਨੂੰ ਆਪਾਂ ਫਿਰ ਚੰਗੀ ਤਰ੍ਹਾਂ ਹਿਲਾ ਲਾਂਗੇ। ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਸੁੱਕਾ ਧਨੀਆ, ਜਿਹਨੂੰ ਕਿ ਮੈਂ ਤਵੇ ਦੇ ਉੱਪਰ ਚੰਗੀ ਤਰ੍ਹਾਂ ਰੋਸਟ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਇਹਨੂੰ ਪੀਸ ਲਿਆ ਸੀਗਾ। ਮੈਂ ਇਹਨੂੰ ਬਹੁਤ ਬਰੀਕ ਨਹੀਂ ਪੀਸਿਆ, ਥੋੜ੍ਹਾ ਮੋਟਾ ਹੀ ਰੱਖਿਆ ਹੈ, ਕਿਉਂਕਿ ਇਹਦਾ ਫਲੇਵਰ ਜਿਹੜਾ ਆ ਬਹੁਤ ਅੱਛਾ ਲੱਗਦਾ ਹੈ ਮੋਟੇ ਧਨੀਏ ਦਾ। ਨਾਲ ਹੀ ਆਪਾਂ ਇੱਥੇ ਪਾ ਰਹੇ ਹਾਂ ਹਾਫ ਟੀ ਸਪੂਨ ਬਲੈਕ ਨਮਕ, ਕਾਲਾ ਨਮਕ। ਇਹ ਜਿਹੜਾ ਆ ਆਪਣੀ ਡਿਸ਼ ਨੂੰ, ਆਪਣੇ ਅਚਾਰੀ ਬੈਂਗਣ ਦੇ ਟੇਸਟ ਨੂੰ ਇੱਕ ਅਲੱਗ ਹੀ ਲੈਵਲ 'ਤੇ ਲੈ ਜਾਂਦਾ ਹੈ। ਅਚਾਰੀ ਬੈਂਗਣ ਹੈ, ਸੋ ਅਸੀਂ ਇਹਦੇ ਵਿੱਚ ਹੁਣ ਅਚਾਰ ਦਾ ਮਸਾਲਾ ਵੀ ਐਡ ਕਰਾਂਗੇ। ਮੈਂ ਇੱਥੇ ਐਡ ਕਰ ਰਹੀ ਹਾਂ ਅੰਬ ਦੇ ਅਚਾਰ ਦਾ ਮਸਾਲਾ। ਮੈਂ ਤਕਰੀਬਨ 1 ਚਮਚ ਜਿਹੜਾ ਆ, 1 ਟੇਬਲ ਸਪੂਨ ਅਚਾਰ ਦਾ ਮਸਾਲਾ ਇਹਦੇ 'ਚ ਐਡ ਕੀਤਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇੱਕ ਵਾਰੀ ਅਚਾਰੀ ਬੈਂਗਣ ਦੀ ਰੈਸਿਪੀ ਜਿਹੜੀ ਆ ਜ਼ਰੂਰ ਟਰਾਈ ਕਰਨਾ, ਤੁਹਾਨੂੰ ਬਹੁਤ ਹੀ ਜ਼ਿਆਦਾ ਮਜ਼ੇਦਾਰ ਲੱਗਣਗੇ ਇਸ ਤਰ੍ਹਾਂ ਨਾਲ ਬਣੇ ਹੋਏ ਬੈਂਗਣ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਮਚੂਰ। ਆਮਚੂਰ ਜਿਹੜਾ ਆ ਉਹ ਬਿਲਕੁਲ ਆਪਸ਼ਨਲ ਆ, ਤੁਸੀਂ ਚਾਹੋ ਤਾਂ ਐਡ ਕਰੋ, ਜੇ ਤੁਹਾਨੂੰ ਇਹਦਾ ਫਲੇਵਰ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਅਵੋਇਡ ਵੀ ਕਰ ਸਕਦੇ ਹੋ। ਮੈਂ ਇੱਥੇ ਹਾਫ ਟੀ ਸਪੂਨ ਜਿਹੜਾ ਆ ਆਮਚੂਰ ਪਾਊਡਰ ਐਡ ਕੀਤਾ ਹੈ। ਇਹਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਫਿਰ ਆਪਣੇ ਬੈਂਗਣਾਂ ਨੂੰ ਕਵਰ ਕਰ ਦਾਂਗੇ ਔਰ 1-2 ਮਿੰਟ ਬਾਅਦ ਇਹਨੂੰ ਫਿਰ ਚੈੱਕ ਕਰ ਲਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬੈਂਗਣ ਜਿਹੜੇ ਆ ਇੱਕਦਮ ਕੁੱਕ ਹੋ ਚੁੱਕੇ ਆ। ਆਪਾਂ ਇਹਨਾਂ ਨੂੰ ਚੈੱਕ ਕਰ ਲੈਂਦੇ ਆ। ਦੇਖੋ, ਅੱਛੀ ਤਰ੍ਹਾਂ ਗਲ ਚੁੱਕੇ ਨੇ। ਹੁਣ ਆਪਾਂ ਜਿਹੜਾ ਆਪਣੀ ਗੈਸ ਫਲੇਮ ਨੂੰ ਬੰਦ ਕਰ ਦਿੰਦੇ ਆ ਔਰ ਫਟਾਫਟ ਜਿਹੜਾ ਆ ਇੱਕ ਪਰਾਂਠਾ ਰੈਡੀ ਕਰ ਲੈਂਦੇ ਆ, ਕਿਉਂਕਿ ਪਰਾਂਠੇ ਨਾਲ ਅਚਾਰੀ ਬੈਂਗਣ ਖਾਣ ਦਾ ਮਜ਼ਾ ਕੁਝ ਅਲੱਗ ਹੀ ਹੈ। ਚਲੋ ਜੀ, ਆਪਣਾ ਜਿਹੜਾ ਪਰਾਂਠਾ ਆ ਉਹ ਵੀ ਰੈਡੀ ਹੋ ਚੁੱਕਿਆ ਹੈ। ਜਿਵੇਂ ਅਸੀਂ ਅਚਾਰ ਨਾਲ ਪਰਾਂਠਾ ਬਹੁਤ ਖੁਸ਼ ਹੋ ਕੇ ਖਾਂਦੇ ਹਾਂ, ਇਸੇ ਤਰ੍ਹਾਂ ਹੀ ਤੁਸੀਂ ਅਚਾਰੀ ਬੈਂਗਣ ਨਾਲ ਵੀ ਪਰਾਂਠਾ ਟਰਾਈ ਕਰਨਾ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗਾ। ਸੋ ਦੇਖੋ ਜੀ, ਸਾਡਾ ਅਚਾਰੀ ਬੈਂਗਣ ਤੇ ਆਪਣਾ ਪਰਾਂਠਾ ਜਿਹੜਾ ਆ ਬਿਲਕੁਲ ਰੈਡੀ ਹੈ।